ਦਿੱਤੀ ਜਾਂਦੀ, ਠੀਕ ਹੈ ਨਾ। ਇਸ ਤੋਂ ਜਿਹੜੇ ਜਿਨ੍ਹਾਂ ਦੇ ਇਹ ਮਤਲਬ ਡੰਗ ਪਸ਼ੂ ਫੜਦੇ ਸੀਗੇ, ਉਹਨਾਂ ਨੇ ਸੁਹਾਣੇ ਇਹਨਾਂ ਦੇ ਉੱਤੇ ਹਮਲਾ ਕਰਤਾ। ਜਿਹੜੀ ਟੀਮ ਸੀਗੀ ਡੰਗਰ ਫੜਨ ਵਾਲੀ, ਇਹ ਇਹਨਾਂ ਦੀ ਬੁਰੀ ਤਰ੍ਹਾਂ ਮਾਰਕੁੱਟ ਕੀਤੀ। ਠੇਕੇਦਾਰ ਨੇ ਉਹ ਦੂਜੀ ਪਾਰਟੀ ਵੀ ਪਰਚਾ ਵੀ ਦਰਜ ਕਰਾਇਆ, ਠੀਕ ਹੈ ਨਾ। ਫਿਰ ਇਹ ਮੁੰਡੇ ਦਾ ਵਿਆਹ ਆ ਗਿਆ, ਚਲੋ ਵਿਆਹ ਦੇ ਉੱਤੇ ਹਟ ਗਏ। ਇਹਨੇ ਉਹੀ ਬੰਦੇ ਜਿਹੜੇ ਜਿਨ੍ਹਾਂ ਨੇ ਕੁੱਟਮਾਰ ਕੀਤੀ ਸੀ ਇਹਨਾਂ ਦੀ, ਉਹੀ ਬੰਦੇ ਕੈਟਲ ਕੈਚਰ ਗੱਡੀ ਦੇ ਉੱਤੇ ਪਸ਼ੂ ਫੜਨ ਵਾਸਤੇ ਰੱਖ ਲਏ। ਫਿਰ ਪਹਿ
ਜੀ ਅਤੇ ਜੀ
ਮਹੀਨੇ ਦਾ ਇੱਕ ਮੱਝ ਦਾ ਕਿੰਨਾ ਤੇ ਗਾਂ ਦਾ ਕਿੰਨਾ?
ਇਹ ਜੀ ਦਸ ਡੰਗਰਾਂ ਦੇ ਜੀ ਜਿੱਦਾਂ ਜੀ ਦੋ ਸੌ ਰੁਪਇਆ ਪਰ ਡੰਗਰ ਲੈਂਦਾ ਜੀ।
ਅੱਛਾ,
ਹਾਂਜੀ, ਦਸ ਡੰਗਰਾਂ ਦੇ ਦੋ ਹਜ਼ਾਰ ਰੁਪਇਆ, ਪੰਦਰਾਂ ਹਜ਼ਾਰ ਰੁਪਇਆ ਇਸ ਤਰ੍ਹਾਂ ਲੈਂਦਾ ਜੀ।
ਉਹਨੂੰ ਫਿਰ ਖੁੱਲੀ ਆ ਵੀ ਚ- ਚ- ਚਰਾ ਚਾਰ ਸਕਦੇ ਆ ਖੁੱਲ੍ਹਾ, ਕੋਈ ਰੋਕ ਨਹੀਂ।
ਹਾਂਜੀ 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 ਉਹਨੂੰ ਖੁੱਲ੍ਹੀ ਹੈ ਜੀ, ਉਹ ਉਹਦੇ ਡੰਗਰ ਨਹੀਂ ਫੜਦੇ ਜੀ ਫਿਰ ਜੀ।
ਤੇ ਤੁਸੀਂ ਮੁਫਤ 'ਚ ਕਿਉਂ ਕਰਦੇ ਰਹੇ ਡਰਾਈਵਰੀ?
ਸਪੈਸ਼ਲ ਵੀ ਇਹ ਦੇਸ਼ ਦਾ ਭਵਿੱਖ ਹੈ। ਇਹਨਾਂ ਵਿੱਚ ਕੋਈ ਡਾਕਟਰ, ਕੋਈ ਆਈਪੀਐਸ ਅਫਸਰ ਬਣਨੇ ਨੇ ਔਰ ਇਹਨਾਂ ਨੂੰ ਵੀ ਜੇ ਮੁੰਡੇ ਹੈਲਮਟ ਪਾਉਣਗੇ ਤੇ ਕੁੜੀਆਂ ਨੂੰ ਵੀ ਜ਼ਰੂਰੀ ਹੈਲਮਟ ਪਾਉਣਾ ਵਾ। ਔਰ ਇਹੀ ਲ- ਲੜਕੀਆਂ ਨੂੰ ਅੱਜ ਰੋਕ ਕੇ ਇਹੋ ਹੀ ਉਹਨਾਂ ਨੂੰ ਹਦਾਇਤ ਕੀਤੀ ਹੈ ਵੀ ਆਪਣੇ ਹੈਲਮਟ ਪਾਓ। ਆਪਣੇ ਜਿਹੜੇ ਅੰਡਰ ਏਜ ਬੱਚੇ ਹੈਗੇ ਆ, ਉਹ ਪੰਜਾਹ ਸੀਸੀ ਦੀ ਗੱਡੀ ਲੈ ਕੇ ਹੀ ਚਲਾਉਣ, ਇੱਕ ਸੌ ਦਸ ਸੀਸੀ ਦੀ ਐਕਟਿਵਾ ਨਹੀਂ ਚਲਾ ਸਕਦੇ ਉਹ ਜਿਹੜੇ ਅਠਾਰਾਂ ਸਾਲ ਤੋਂ ਘੱਟ ਨੇ। ਔਰ ਜਿਹੜੇ ਅਠਾਰਾਂ ਸਾਲ ਤੋਂ ਉੱਪਰ ਨੇ, ਉਹ ਆਪਣਾ ਲਾਇਸੈਂਸ ਬਣਾ।
ਸ਼ਿਕਾਇਤ ਕੀਤੀ ਸੀ ਵੀ ਨਗਰ ਨਿਗਮ ਦੇ ਜਿਹੜਾ ਦਫ਼ਤਰ ਦੇ ਵਿੱਚ ਜਿਹੜੇ ਵੱਡੇ ਵੱਡੇ ਘਪਲੇ ਹੋਏ ਹੈ, ਜਿਵੇਂ ਅਵਾਰਾ ਪਸ਼ੂ ਨੂੰ ਫੜਨ ਦਾ ਠੇਕਾ ਦਿੱਤਾ ਹੈ, ਭਾਵੇਂ ਉਹ ਠੇਕਾ ਦਿੱਤਾ ਹੋਇਆ ਸ਼ਰਤਾਂ ਦੇ ਅਧੀਨ, ਕਿਸੇ ਵੀ ਸ਼ਰਤ ਨੂੰ ਠੇਕੇਦਾਰ ਅਫਸਰਾਂ ਦੀ ਮਿਲੀ ਭੁਗਤ ਨਾਲ ਪੂਰਾ ਨਹੀਂ ਕਰ ਰਿਹਾ। ਅਤੇ ਅਵਾਰਾ ਪਸ਼ੂ ਜਿਹੜੇ ਉਹ ਸਗੋਂ ਉਹ ਛੱਡਣ ਦੀ ਬਜਾਏ, ਸੌਰੀ, ਫੜਨ ਦੀ ਬਜਾਏ ਉਹ ਉਹ ਉਹਨਾਂ ਤੋਂ ਪੈਸੇ ਬਟੋਰੇ ਇਕੱਠੇ ਕਰ ਰਹੇ ਹੈ ਵਿਦ ਅਫਸਰ, ਅਫਸਰ ਨਾਲ ਮਿਲੇ ਹੋਏ ਹੈ। ਮੈਂ ਹੁਣ ਪਿਛਲੇ ਸਮੇਂ ਦੇ ਵਿੱਚ ਸ਼ਿਕਾਇਤ ਕੀਤੀ ਸੀ ਅਤੇ ਮੈਂ ਰੋਜ਼ ਹਰ ਰੋਜ਼ ਇੱਧਰੋਂ ਉੱਧਰੋਂ ਵੀਡੀਓ ਪਾ ਰਿਹਾ ਉਹਨਾਂ ਨੂੰ ਡੰਗਰ ਫਿਰਦਿਆਂ ਦੀ। ਉਹਨਾਂ ਨੂੰ ਮਤਲਬ ਮਜਬੂਰ ਕਰ ਦਿੱਤਾ ਮੈਂ, ਅਤੇ ਮਜਬੂਰ ਕਰ ਦਿੱਤਾ। ਅਤੇ ਉਹ ਜਦੋਂ ਡੰਗਰ ਫੜਨ ਗਏ ਕੁੰਬੜੇ ਪਿੰਡ ਜੇ ਗੰਦੇ ਨਾਲੇ ਦੇ ਵਿੱਚ, ਮੈਂ ਤੁਹਾਨੂੰ ਵੀਡੀਓ ਭੇਜੀ ਸੀ ਉਹਦੀ, ਗੰਦੇ ਨਾਲੇ ਦੇ ਵਿੱਚ ਮੱਝਾਂ ਸੀਗੀਆਂ। ਅਤੇ ਇਹਨਾਂ ਨੇ ਨਾ ਨਗਰ ਨਿਗਮ ਦੇ ਅਫਸਰਾਂ ਨੇ ਅਤੇ ਠੇਕੇਦਾਰ ਨੇ ਉੱਥੇ ਮੇਰੇ ਖਿਲਾਫ ਸਾਜ਼ਿਸ਼ ਰਚੀ ਵੀ ਇਹ ਸ਼ਿਕਾਇਤਾਂ ਕਰਦਾ, ਇਹਨੂੰ ਕਿਸੇ ਤਰੀਕੇ ਨਾਲ ਰੋਕਿਆ ਜਾਵੇ। ਤਾਂ ਇਹਨਾਂ ਨੇ ਡੰਗਰਾਂ ਵਾਲਿਆਂ ਨੂੰ ਕਿਹਾ, ਜਿਹੜੇ ਡੰਗਰ ਉੱਥੇ ਛੱਡਦੇ ਸੀ ਗੰਦੇ ਨਾਲੇ ਦੇ ਵਿੱਚ ਜਾਂ ਚਲੋ ਚਾਰਦੇ, ਉਹਨਾਂ ਨੂੰ ਕਿਹਾ ਵੀ ਕੇਸਰ ਸਿੰਘ ਦੇ ਡਾਂਗਾ ਮਾਰੋ ਸਿਰ ਦੇ ਵਿੱਚ, ਆਪੇ ਹਟ ਜੂਗਾ ਸ਼ਿਕਾਇਤਾਂ ਕਰਨ 'ਤੇ। ਅਤੇ ਮੈਨੂੰ ਮਤਲਬ ਜਿਹੜੇ ਦਫ਼ਤਰ ਦੇ ਅਫਸਰ ਸੀ, ਉਹਨਾਂ ਨੇ ਕਿਹਾ ਵੀ ਤੁਸੀਂ ਕੇਸਰ ਸਿੰਘ ਐਂ ਕਰੋ ਵੀ ਤੁਸੀਂ ਜਾ ਕੇ ਤੁਸੀਂ ਆਪ ਫੜਾਓ ਜਾ ਕੇ, ਵੀ ਸਾਡੀ ਗ ਉੱਥੇ ਗੱਡੀ ਖੜ੍ਹੀ ਹੈ, ਸਾਡੇ ਬੰਦੇ ਵੀ ਅਫਸਰ ਸੁਪਰਵਾਈਜ਼ਰ ਖੜ੍ਹੇ ਹੈ, ਵੀ ਉਹਨਾਂ ਨੂੰ ਜਾ ਕੇ ਤੁਸੀਂ ਆਪ ਡੰਗਰ ਫੜਾਓ। ਅਤੇ ਮੈਨੂੰ ਉੱਥੋਂ ਨਾਲ ਦੀ ਨਾਲ ਕੁੰਬੜੇ ਕਿਸੇ ਦਾ ਫੋਨ ਆ ਗਿਆ ਵੀ ਉੱਥੇ ਨਾ ਜਾਈਂ, ਵੀ ਉੱਥੇ ਇਹਨਾਂ ਨੇ ਨਾ ਬੰਦੇ ਇਕੱਠੇ ਕੀਤੇ ਵੀ ਤੈਨੂੰ ਤੇਰੇ ਨਾਲ ਕੁੱਟਮਾਰ ਕਰਨਗੇ। ਚਲੋ ਜੀ, ਮੈਂ ਮੁੜ ਕੇ ਸੁਪਰਵਾਈਜ਼ਰ ਨੂੰ ਵੀ ਫੋਨ ਕੀਤਾ ਅਤੇ ਸੁਪਰਵਾਈਜ਼ਰ ਨੂੰ ਪੁੱਛਿਆ ਵੀ ਜਦੋਂ ਤੁਹਾਡੇ ਮੱਝਾਂ ਸਾਹਮਣੇ ਤੁਹਾਡੇ ਬੈਠੀਆਂ ਨੇ ਅਤੇ ਵੀ ਮੇਰੀ ਕੀ ਲੋੜ ਹੈ, ਮੈਨੂੰ ਸਾਰਾ ਪਤਾ ਲੱਗ ਗਿਆ ਵੀ ਇਹਨਾਂ ਨੇ ਬੰਦੇ ਇਕੱਠੇ ਕੀਤੇ। ਉਹਨੇ ਕਹਿੰਦਾ, ਉਹਨੇ ਮੰਨਿਆ ਵੀ ਹਾਂ ਠੀਕ ਹੈ। ਉਹ ਮੈਂ ਰਿਕਾਰਡ ਕੀਤਾ ਹੋਇਆ ਸਾਰਾ। ਅਤੇ ਸੈ ਜਿਹੜਾ ਅਸਿਸਟੈਂਟ ਕਮਿਸ਼ਨਰ ਰਣਜੀਵ ਕੁਮਾਰ, ਜਿਹੜਾ ਇਹ ਸਾਰੀ ਰਿਸ਼ਵਤ ਖੋਰ ਸਿਰੇ ਦਾ ਅਫਸਰ ਹੈ, ਉਸ ਨੂੰ ਮੈਂ ਫੋਨ ਕਰਕੇ ਮਤਲਬ ਦੱਸਦਾ ਰਹਿੰਦਾ ਸੀਗਾ ਵੀ ਇਹ ਸਾਰਾ ਜਿਵੇਂ ਧੰਦਾ ਚੱਲ ਰਿਹਾ, ਵੀ ਮੱਝਾਂ ਇਹ ਫੜ ਨਹੀਂ ਰਹੇ। ਉਹ ਉਲਟ ਮੈਨੂੰ ਕਹਿੰਦਾ ਕਹਿੰਦਾ ਮੱਝਾਂ ਤਾਂ ਜਿਹੜੇ ਹੈਗੇ ਆ ਛੱਡੀਆਂ ਜਾ ਸਕਦੀਆਂ ਨੇ। ਜਦੋਂ ਉਹਨੂੰ ਮੈਂ ਪੁੱਛਿਆ ਵੀ ਮੈਂ ਬੜੀ ਦੇਰ ਡਿਊਟੀ ਕੀਤੀ ਹੈ, ਮੈਨੂੰ ਪਤਾ ਵੀ ਮੱਝਾਂ ਛੱਡਣੀ ਤਾਂ ਇੱਕ ਪਾਸੇ ਰਹੀ ਵੀ ਸ਼ਹਿਰ ਦੇ ਵਿੱਚ ਰੱਖੀ ਨਹੀਂ ਜਾ ਸਕਦੀਆਂ। ਅਤੇ ਫਿਰ ਉਹ ਚੁੱਪ ਕਰ ਗਿਆ, ਉਹ ਵੀ ਮੈਂ ਰਿਕਾਰਡ ਕੀਤੀ।
ਮੇਨ ਮੁੱਦਾ ਕੀ ਹੈ? ਇਹ ਗੱਲ ਆਪਾਂ ਬਾਅਦ ਚ ਕਰਦੇ ਹਾਂ। ਮੇਨ ਮਸਲਾ ਕੀ ਹੈ, ਠੱਗੀ ਠੋਰੀ ਕਿਵੇਂ ਚੱਲਦੀ ਹੈ ਉਹ ਦੱਸੋ।
ਠੱਗੀ ਠੋਰੀ ਉਹ ਕਈ ਲੱਖਾਂ ਦੇ ਹਿਸਾਬ ਨਾਲ ਹੈ, ਲੱਖਾਂ ਦੇ ਹਿਸਾਬ ਨਾਲ ਹੈ।
ਹੂੰ ਕਿਵੇਂ?
ਇਹ ਦੋ ਬੰਦੇ ਜਿਹੜੇ ਖੜ੍ਹੇ ਨੇ, ਇਹ ਗੱਡੀ 'ਪਰ ਕੰਮ ਕਰਦੇ ਸੀਗੇ ਪਹਿਲਾਂ, ਜਿਹੜੇ ਠੇਕੇਦਾਰ ਦੀ ਗੱਡੀ ਪਰ। ਇਹਨਾਂ ਦੇ ਆਪਣੇ ਡੰਗਰ ਸੀਗੇ, ਇਹਨਾਂ ਨੂੰ ਡੰਗਰ ਛੱਡਣ ਦੀ ਖੁੱਲ੍ਹ ਸੀਗੀ ਅਤੇ ਇਹਨਾਂ ਨੂੰ ਕੋਈ ਤਨਖਾਹ ਨਹੀਂ ਸੀ ਦਿੱਤੀ ਜਾਂਦੀ, ਠੀਕ ਹੈ ਨਾ। ਇਸ ਤੋਂ ਜਿਹੜੇ ਜਿਨ੍ਹਾਂ ਦੇ ਇਹ ਮਤਲਬ ਡੰਗ ਪਸ਼ੂ ਫੜਦੇ ਸੀਗੇ, ਉਹਨਾਂ ਨੇ ਸੁਹਾਣੇ ਇਹਨਾਂ ਦੇ ਉੱਤੇ ਹਮਲਾ ਕਰਤਾ। ਜਿਹੜੀ ਟੀਮ ਸੀਗੀ ਡੰਗਰ ਫੜਨ ਵਾਲੀ, ਇਹ ਇਹਨਾਂ ਦੀ ਬੁਰੀ ਤਰ੍ਹਾਂ ਮਾਰਕੁੱਟ ਕੀਤੀ। ਠੇਕੇਦਾਰ ਨੇ ਉਹ ਦੂਜੀ ਪਾਰਟੀ 'ਤੇ ਪਰਚਾ ਵੀ ਦਰਜ ਕਰਾਇਆ, ਠੀਕ ਹੈ ਨਾ। ਫਿਰ ਇਹ ਮੁੰਡੇ ਦਾ ਵਿਆਹ ਆ ਗਿਆ, ਚਲੋ ਵਿਆਹ ਦੇ ਉੱਤੇ ਹਟ ਗਏ। ਇਹਨੇ ਉਹੀ ਬੰਦੇ ਜਿਹੜੇ ਜਿਨ੍ਹਾਂ ਨੇ ਕੁੱਟਮਾਰ ਕੀਤੀ ਸੀ ਇਹਨਾਂ ਦੀ, ਉਹੀ ਬੰਦੇ ਕੈਟਲ ਕੈਚਰ ਗੱਡੀ ਦੇ ਉੱਤੇ ਪਸ਼ੂ ਫੜਨ ਵਾਸਤੇ ਰੱਖ ਲਏ। ਫਿਰ ਪਹਿਲਾਂ ਇਹ ਉਹਨਾਂ ਦੇ ਪਸ਼ੂ ਫੜਦੇ ਸੀਗੇ, ਫਿਰ ਉਹ ਇਹਨਾਂ ਦੇ ਰਾਤਾਂ ਨੂੰ ਚੋਰੀ ਤੱਕ ਜਾ ਕੇ ਮਤਲਬ ਕਿੱਲਿਆਂ ਤੋਂ ਖੋਲ੍ਹ ਕੇ ਪਸ਼ੂ ਤੱਕ ਫੜ ਕੇ ਉਹਨੇ ਗਊਸ਼ਾਲਾ 'ਚ ਬੰਦ ਕਰਦਾ ਕਰਦੇ ਨੇ। ਉਹ
ਇੱਕ ਇਹ ਵੀ ਕਹਿੰਦੇ ਕਿ ਜਿਹੜੇ ਪਸ਼ੂ ਪਾਲਕ ਨੇ ਉਹਨਾਂ ਨੂੰ ਠੇਕਾ ਦਿੱਤਾ ਜਾਂਦਾ ਫੜਨ ਦਾ ਪਸ਼ੂ, ਉਹਦੇ ਬਾਰੇ ਪਤਾ?
ਉਹ ਜਿਹੜਾ ਉਹਨੇ ਖੁਦ ਜਿਹੜੇ ਨੇ, ਜਿਹੜਾ ਠੇਕੇਦਾਰ ਹੈ, ਉਹਨੇ ਇੰਡਸਟਰੀ ਦੇ ਫੇਸ ਅੱਠ ਦੇ ਵਿੱਚ ਖੁਦ ਪਸ਼ੂ ਰੱਖੇ ਹੋਏ ਨੇ। ਉਹਨੇ ਨਜਾਇਜ਼ ਕਬਜ਼ਾ ਵੀ ਕੀਤਾ ਹੋਇਆ ਕਾਫੀ, ਜਿਹੜੇ ਕਾਫੀ ਜਿਹੜੀ ਕਲੋਨੀ ਹੈ ਇੰਡਸਟਰੀ ਅੱਠ ਫੇਸ ਦੇ ਵਿੱਚ, ਉੱਥੇ ਕਲੋਨੀ ਦੇ ਵਿੱਚ ਉਹਨੇ ਕਾਫੀ ਜਗ੍ਹਾ ਕਵਰ ਕੀਤੀ ਹੋਈ ਹੈ ਅਤੇ ਉਹ ਠੇਕੇ ਵੀ ਲੈਂਦਾ ਹੈ। ਉਹਦੇ ਜਿਹੜਾ ਟਰੈਕਟਰ ਹੈ, ਟਰੈਕਟਰ ਦੇ ਉੱਤੇ ਉਹਨੇ ਐਮ ਸੀ ਮੁਹਾਲੀ ਲਿਖਾਇਆ ਹੋਇਆ, ਜਿਹਦੀ ਮੈਂ ਫੋਟੋ ਕੀਤੀ ਹੋਈ ਆ, ਠੀਕ ਹੈ ਨਾ।
ਅੱਛਾ।
ਜਦ ਕਿ ਉਹ ਲਿਖਾਇਆ ਨਹੀਂ ਜਾ ਸਕਦਾ ਐਮ ਸੀ ਮੁਹਾਲੀ, ਉਹਦਾ ਆਪਣਾ ਨਿੱਜੀ ਟਰੈਕਟਰ ਹੈ, ਉਹਨੇ ਕਿਵੇਂ ਲਿਖਾ ਲਿਆ ਇਹ ਐਮ ਸੀ। ਅਤੇ ਉਹ ਮਤਲਬ ਮੈਨੂੰ ਕਾਫੀ ਦੇਰ ਤੋਂ ਪੁਲਿਸ ਦੀਆਂ ਧਮਕੀਆਂ ਦਿੰਦਾ। ਇੱਕ ਡੀ ਐਸ ਪੀ ਹੈ, ਇੱਕ ਡੀ ਐਸ ਪੀ ਉਹ ਆ ਜਿਹੜਾ ਮਤਲਬ ਮਨੁੱਖੀ ਅਧਿਕਾਰਾਂ ਦਾ ਇੱਕ ਕਾਤਲ ਆ ਉਹ, ਉਹਦੇ ਖਿਲਾਫ ਹਾਲੇ ਵੀ ਕਈ ਕੇਸ ਚੱਲਦੇ ਆ, ਉਹਦੇ ਨਾਲ ਉਹਦੀ ਆੜੀ ਹੈ ਅਤੇ ਹੋਰ ਵੀ ਮੈਨੂੰ ਮਤਲਬ ਪੁਲਿਸ ਦੀਆਂ ਧਮਕੀਆਂ ਦਿੰਦਾ।
ਹੂੰ
ਇਸ ਤੋਂ ਇਲਾਵਾ ਜਿਹੜਾ ਇਹ ਮੁੰਡਾ ਵਰਿੰਦਰ ਸਿੰਘ ਹੈ ਖੜ੍ਹਾ ਤੁਹਾਡੇ ਕੋਲ, ਇਸ ਬੰਦੇ ਨੂੰ ਇਹਦੇ ਬੰਦੇ ਦੇ ਖਿਲਾਫ ਮਤਲਬ ਪਿਆ ਹੋਇਆ, ਇਹਨੂੰ ਕਹਿੰਦਾ ਵੀ ਤੇਰੇ ਖਿਲਾਫ ਜਿਹੜੇ ਤੂੰ ਪੈਸੇ ਇਕੱਠੇ ਕਰਦਾ ਸੀ ਉਹਦੇ ਵਿੱਚੋਂ ਅੱਸੀ ਹਜ਼ਾਰ ਰੁਪਇਆ ਤੇਰੇ ਵੱਲ ਬਚਦਾ, ਠੀਕ ਹੈ ਨਾ, ਪਹਿਲਾਂ ਉਹ ਦੇ, ਫਿਰ ਅੱਗੇ ਨੂੰ ਤੇਰੇ ਨਾਲ ਮਹੀਨਾ ਮੈਂ ਕਰੂੰਗਾ।
ਹੂੰ ਹੂੰ
ਉਹ ਸਾਰੇ ਅਸੀਂ ਜਿਹੜੀ ਹੈ ਰਿਕਾਰਡਿੰਗ ਹੈ, ਜੋ ਵੀਡੀਓ ਵਗੈਰਾ, ਉਹ ਅਸੀਂ ਵਿਜੀਲੈਂਸ ਨੂੰ ਦੇ ਦਿੱਤੀ ਹੈ।
ਵਿਜੀਲੈਂਸ ਨੂੰ ਸ਼ਿਕਾਇਤ ਕਰ- ਰਲ ਕੇ ਕੀਤੀ ਤੁਸੀਂ?
ਨਹੀਂ, ਮੈਂ ਮੈਂ ਇਕੱਲੇ ਨੇ ਕੀਤੀ ਹੈ।
ਤੇ ਸ਼ਿਕਾਇਤ ਕੀ ਕੀਤੀ ਹੈ ਮੇਨ?
ਮੈਂ ਇਹੀ ਕੀਤੀ ਹੈ ਵੀ ਇੱਥੇ ਬਹੁਤ ਬੜੇ ਘਪਲੇ ਹੋ ਰਹੇ ਨੇ। ਜਿਹੜਾ ਅਵਾਰਾ ਪਸ਼ੂ ਫੜਨ ਵਾਲਾ ਜਿਹੜਾ ਠੇਕੇਦਾਰ ਹੈ, ਅਫਸਰਾਂ ਦੀ ਮਿਲੀ ਭੁਗਤ ਦੇ ਨਾਲ ਉਹ ਪੈਸੇ ਇਕੱਠੇ ਕਰ ਰਿਹਾ ਉਲਟ।
ਠੇਕੇਦਾਰ ਕੌਣ ਹੈ ਜਿਹਦੀ ਸ਼ਿਕਾਇਤ ਕਰੀ?
ਮਨਜੀ ਮਨਜੀਤ ਸਿੰਘ ਹੈ ਜੀ, ਆਹ ਮੋਹਾਲੀ ਦੇ ਰਹਿਣ ਵਾਲਾ।
ਕਿੱਥੋਂ ਦਾ ਰਹਿਣ ਵਾਲਾ? ਅੱਛਾ, ਤੁਸੀਂ ਕਿਉਂ ਸ਼ਿਕਾਇਤ ਕੀਤੀ?
ਹਾਂਜੀ,
ਤੁਸੀਂ ਇੱਥੇ ਦੇ ਵਸਿੰਦੇ ਹੋਣ ਕਰਕੇ ਕਿ ਸ਼ਹਿਰ ਦੇ ਵਿੱਚ ਵਧੀਆ ਸਹੂਲਤਾਂ ਲੋਕਾਂ ਨੂੰ ਮਿਲਣ?
ਦੇਖੋ ਮੈਂ ਮੈਂ ਮੇਰੀ ਡਿਊਟੀ ਹੁੰਦੀ ਦੋ ਹਜ਼ਾਰ ਸਤਾਰਾਂ ਦੇ ਵਿੱਚ, ਦੋ ਹਜ਼ਾਰ ਸਤਾਰਾਂ ਦੇ ਵਿੱਚ ਜਦੋਂ ਮੇਰੀ ਡਿਊਟੀ ਹੁੰਦੀ ਸੀ, ਮੈਂ ਇਹਨਾਂ ਦੇ ਖਿਲਾਫ ਜਦੋਜਹਿਦ ਸ਼ੁਰੂ ਕੀਤੀ ਸੀ। ਜਿਹੜੇ ਪੋਲੀਟੀਸ਼ੀਅਨ ਹੈ, ਇਹਨਾਂ ਨੇ ਕਾਮਯਾਬ ਨਹੀਂ ਮੈਨੂੰ ਹੋਣ ਦਿੱਤਾ, ਠੀਕ ਹੈ ਨਾ। ਮੇਰੇ ਖਿਲਾਫ ਜਿਹੜੀਆਂ ਸਗੋਂ ਸਾਜ਼ਿਸ਼ਾਂ ਰਚ ਕੇ, ਮੈਂ ਤੁਹਾਨੂੰ ਸਾਰੀ ਸਟੋਰੀ ਦੱਸ ਚੁੱਕਿਆ ਵੀ ਮੇਰੇ ਖਿਲਾਫ ਇਹਨਾਂ ਨੇ ਕੀ ਸਾਜ਼ਿਸ਼ ਰਚੀ। ਮੈਂ ਵੱਡੇ ਵੱਡੇ ਮੋਟੇ ਮੋਟੇ ਜੁਰਮਾਨੇ ਇਹਨਾਂ ਨੂੰ ਕੀਤੇ, ਮੈਂ ਐਫੀਡੇਵਿਟ ਲੈ ਕੇ ਇਹਨਾਂ ਤੋਂ ਪਸ਼ੂ ਤਾਂ ਛੱਡਦਾ ਸੀਗਾ ਅਤੇ ਬਹੁਤ ਸਖਤੀ ਕੀਤੀ ਸੀਗੀ।
ਅਤੇ ਇਸ ਕਰਕੇ ਮੈਨੂੰ ਉਹ ਚੀਜ਼ ਦਾ ਦੁੱਖ ਆ ਵੀ ਮੈਂ ਇੰਨੀ ਮਿਹਨਤ ਕੀਤੀ ਅਤੇ ਇਹ ਬੰਦੇ ਦਫ਼ਤਰ ਦੇ ਜਿਹੜੇ ਅਫਸਰ ਹੈ ਉਹ ਪੈਸੇ ਲੈ ਕੇ ਸਗੋਂ ਮਿਲੀ ਭੁਗਤ ਨਾਲ ਪੈਸੇ ਇਕੱਠੇ ਕਰ ਰਹੇ ਨੇ। ਇੱਕ ਨੰਬਰ ਇੱਕ
ਵਿਜੀਲੈਂਸ ਨੂੰ ਸ਼ਿਕਾਇਤ ਕਦੋਂ ਕੀਤੀ ਤੇ ਬਿਆਨ ਤੁਹਾਡੇ ਕਦੋਂ ਦਰਜ ਹੋਏ?
ਵਿਜੀਲੈਂਸ ਨੂੰ ਮੈਂ ਛੱਬੀ ਪੱਚੀ ਛੇ ਨੂੰ ਕੀਤੀ ਹੈ ਜੀ।
ਉਹਦਾ ਹੁਣ ਬਿਆਨ।
ਬਿਆਨ ਮੇਰੇ ਦਰਜ ਨਹੀਂ ਹੋਏ, ਮੈਂ ਵਰਿੰਦਰ ਸਿੰਘ ਦੇ ਬਿਆਨ ਦਰਜ ਕਰਵਾ ਕੇ ਆਇਆ, ਠੀਕ ਹੈ ਨਾ।
ਓਕੇ, ਇਹ ਵੀ ਦੱਸੋ ਕਿ ਸ਼ਿਕਾਇਤ ਕਿਹਦੇ ਕਿਹਦੇ ਖਿਲਾਫ ਸੀ?
ਇਹਨੇ ਇਹਨਾਂ ਨੇ ਮੈਨੂੰ
ਅਫਸਰਾਂ ਖਿਲਾਫ ਵੀ ਹੈ?
ਅਫਸਰਾਂ ਦੇ ਖਿਲਾਫ ਵੀ ਹੈ, ਹੁਣ ਅਫਸਰਾਂ ਦੇ ਖਿਲਾਫ ਬਾਈ ਖਿਲਾਫ ਠੇਕੇਦਾਰ ਔਰ ਐਮ ਸੀ ਦੇ ਅਫਸਰਾਂ ਦੇ ਖਿਲਾਫ।
ਬਾਈ ਨੇਮ ਕਿਹਦੇ ਖਿਲਾਫ?
ਹੁਣ ਹਾਂਜੀ
ਬਾਈ ਨੇਮ ਹੈ, ਬਾਈ ਨੇਮ ਹੈ, ਨਾਂ ਲੈ ਕੇ ਕਰੀਏ ਵੀ ਜਾਂਚ ਕਰੋ ਤੁਸੀਂ ਮਾਮਲਾ ਕਰ ਲਓ।
ਨਹੀਂ, ਬਾਈ ਨੇਮ ਨਹੀਂ ਹੈਗੀ ਵੀ ਇਹਦੀ ਪੜਤਾਲ ਕਰੋ, ਕਿਉਂਕਿ ਇਹਨਾਂ ਨੇ ਮੈਨੂੰ ਦੱਸਿਆ ਸੀਗਾ ਵੀ ਆਹ ਕੁਛ
ਠੇਕੇਦਾਰ ਦਾ ਤਾਂ ਨਾਂ ਲਿਖਿਆ ਹੋਊ ਤੁਸੀਂ?
ਨਹੀਂ, ਨਾਮ ਨਹੀਂ ਲਿਖਿਆ ਮੈਂ, ਮਤਲਬ ਅਵਾਰਾ ਪਸ਼ੂ ਜਿਹੜਾ ਫੜਨ ਦਾ ਜਿਹਨੂੰ ਠੇਕਾ ਦਿੱਤਾ ਹੋਇਆ ਸਿਸਟਮ ਬਾਰੇ ਦੱਸਿਆ।
ਓਕੇ, ਸਿਸਟਮ ਬਾਰੇ ਠੀਕ ਹੈ। ਜਾਂਚ ਸ਼ੁਰੂ ਹੋ ਗਈ, ਤੁਹਾਨੂੰ ਕੀ ਲੱਗਦਾ, ਉਮੀਦ ਕੀ ਹੈ ਜਾਂਚ ਤੋਂ ਬਾਅਦ?
ਜਾਂਚ ਸ਼ੁਰੂ। ਹੁਣ ਇਹਨਾਂ ਨੂੰ ਇਹ ਕੱਲ੍ਹ ਇੱਕ ਜਦੋਂ ਉਸ ਬੰਦੇ ਨੂੰ ਮੈਂ ਮਤਲਬ ਪਹਿਲਾਂ ਪ੍ਰੂਫ ਇਕੱਠੇ ਕੀਤੇ, ਉਹ ਬੰਦੇ ਨੂੰ ਮੈਂ ਬਿਆਨ ਦਵਾਏ, ਫਿਰ ਮੈਨੂੰ ਤਾਂ ਵਿਜੀਲੈਂਸ ਵਾਲਿਆਂ ਨੇ ਕਿਹਾ ਵੀ ਤੁਸੀਂ ਬਾਹਰ ਬਹਿ ਜਾਓ, ਉਹਦੇ ਬਿਆਨ ਲਿਖੇ ਨੇ
ਨਹੀਂ, ਜਦੋਂ ਸ਼ਿਕਾਇਤ ਤੁਹਾਡੀ ਸੀ, ਤੁਹਾਡੇ ਨਹੀਂ ਬਿਆਨ ਹੋਏ?
ਜੀ। ਮੇਰੇ ਬਿਆਨ ਹੋਣੇ ਸੀਗੇ ਕਿਉਂਕਿ ਟਾਈਮ ਹੋ ਗਿਆ ਕਾਫੀ। ਫਿਰ ਇਹਨੇ ਮੈਨੂੰ ਫੋਨ ਕੀਤਾ ਵੀ ਮੈਂ ਵੀ ਬਿਆਨ ਦੇਣੇ ਨੇ, ਅਤੇ ਉਹ ਜਦੋਂ ਮੈਂ ਵਿਜੀਲੈਂਸ ਦਫ਼ਤਰ 'ਚ ਸੀ, ਮੈਂ ਕਿਹਾ ਵੀ ਆ ਜਾ ਹੁਣੇ ਆ ਜਾ, ਅਸੀਂ ਵਿਜੀਲੈਂਸ ਦਫ਼ਤਰ 'ਚ ਹਾਂ।
ਅੱਛਾ ਜੀ,
ਅਤੇ ਇਹਨੇ ਮੈਨੂੰ ਦੱਸਿਆ ਵੀ ਜਿਹੜੇ ਪੈਸੇ ਸੀਗੇ ਉਹ ਕੁਛ ਏਰੀਏ ਦੇ ਵਿੱਚੋਂ ਵਰਿੰਦਰ ਸਿੰਘ ਕਰਦਾ ਸੀਗਾ ਅਤੇ ਗਿਆਰਾਂ ਫੇਸ ਵੱਲ ਤੋਂ ਇਹ ਸੋਨੂੰ ਰਾਣਾ ਕਰਦਾ ਸੀਗਾ।
ਓਕੇ,
ਅਤੇ ਜਿਹੜੇ ਤੀਹ ਹਜ਼ਾਰ ਰੁਪਇਆ ਉਹਨੂੰ ਦੱਸਿਆ ਵੀ ਅਸਿਸਟੈਂਟ ਕਮਿਸ਼ਨਰ ਜਿਹੜਾ ਹੈਗਾ ਰਣਜੀਵ ਕੁਮਾਰ ਵੀ ਤੀਹ ਹਜ਼ਾਰ ਰੁਪਇਆ ਉਹਨੂੰ ਦਿੰਦੇ ਸੀਗੇ, ਸਾਰੇ ਇਹਨੇ ਇਕੱਲੇ ਇਕੱਲੇ ਦੱਸੇ।
ਹੂੰ
ਅਤੇ ਇਹਨੂੰ ਮਤਲਬ ਵਿਜੀਲੈਂਸ ਵਾਲਿਆਂ ਦੇ ਬਿਆਨ ਲੈਣ ਤੋਂ ਜਿਹੜੇ ਇਨਕਾਰ ਕਰ ਦਿੱਤਾ, ਉਹਨੂੰ ਮਤਲਬ ਬਾਹਰ ਕੱਢ ਦਿੱਤਾ ਵੀ ਇਹਦੇ ਮਤਲਬ ਬਿਆਨ ਇੰਨੇ ਕੋਈ ਖਾਸ ਨਹੀਂ ਹੈਗੇ, ਜਦੋਂ ਕਹਿੰਦੇ ਬਹੁਤ ਜ਼ਰੂਰੀ ਖਾਸ ਨੇ। ਅਤੇ ਅਵਾਰਾ ਪਸ਼ੂ ਜਿਹੜੇ ਸ਼ਹਿਰ ਦੇ ਵਿੱਚੋਂ ਫੜਨ ਦੀ ਬਜਾਏ ਇਹਨਾਂ ਨੇ ਮੈਨੂੰ ਦੱਸਿਆ ਵੀ ਅਸੀਂ ਬਾਹਰਲੇ ਪਿੰਡਾਂ 'ਚ ਜਾਂਦੇ ਸੀਗੇ ਗੱਡੀ ਲੈ ਕੇ, ਸਰਕਾਰੀ ਜਾਂ ਸੌਰੀ ਕੈਟਲ ਕੈਚਰ ਗੱਡੀ ਠੇਕੇਦਾਰ ਦੀ, ਵੀ ਪਿੰਡਾਂ ਦੇ ਵਿੱਚੋਂ ਜਾ ਕੇ ਜਿਹੜੇ ਉੱਥੋਂ ਕਿਸੇ ਦੇ ਬੇਕਾਰ ਪਸ਼ੂ ਸੀਗੇ ਉਹ ਲੱਦ ਕੇ ਲਿਆ ਕੇ ਰਾਤਾਂ ਨੂੰ ਉਹ ਗਊਸ਼ਾਲਾ 'ਚ ਵਾੜ ਦਿੰਦੇ ਸੀਗੇ। ਅਤੇ ਜਿਹੜੀ ਕੈਟਲ ਕੈਚਰ ਗੱਡੀ ਦੇ ਵਿੱਚ ਉਹ ਲੱਗਿਆ ਸੀਗਾ ਜੀ ਪੀ ਐਸ ਲੱਗਿਆ ਸੀਗਾ, ਉਹਦੀ ਚਿੱਪ ਕਹਿੰਦੇ ਕੱਢ ਦਿੰਦੇ ਸੀਗੇ।
ਜੀ ਪੀ ਐਸ, ਓਕੇ।
ਉਹ ਜਾਣਕਾਰੀ ਦੇ ਆਧਾਰ 'ਤੇ ਹੀ ਮੈਂ ਸ਼ਿਕਾਇਤ ਕੀਤੀ ਸੀਗੀ ਸਾਰੀ ਉਹ। ਅਤੇ
ਪਰ ਇੱਕ ਇਹ ਦੇਖੇ ਕੇਸਰ ਸਿੰਘ ਜੀ, ਇੱਕ ਪਾਸੇ ਠੇਕੇਦਾਰਾਂ ਨੂੰ ਠੇਕਾ ਦਿੱਤਾ ਜਾ ਰਿਹਾ ਮੱਝਾਂ ਗਾਵਾਂ ਫੜਨ ਦਾ, ਪਰ ਅਵਾਰਾ ਪਸ਼ੂ ਮੁਹਾਲੀ 'ਚ ਬਹੁਤ ਫਿਰਦੇ ਰਹਿੰਦੇ ਆ, ਤੁਸੀਂ ਦੇਖ
ਹਾਂਜੀ ਹਾਂਜੀ ਰੋਜ਼ ਫਿਰ ਮੈਂ ਰੋਜ਼ ਹੀ ਪਾਉਂਦਾ ਮੈਂ ਉਸੇ ਜਗ੍ਹਾ ਦੇ ਉੱਤੇ ਪੈਸੇ ਲੈਂਦੇ ਉਹਨਾਂ ਤੋਂ।
ਇਹ ਕਿਉਂ ਫਿਰਦੇ ਆ ਫਿਰ? ਧਿਆਨ ਨਹੀਂ ਇਹਨਾਂ ਦਾ ਪ੍ਰਸ਼ਾਸਨ?
ਅੱਛਾ, ਇੱਕ ਗੱਲ ਮੈਂ ਤੁਹਾਨੂੰ ਇਹ ਵੀ ਧਿਆਨ 'ਚ ਦਿਵਾਉਣਾ ਚਾਹੁੰਦਾ ਵੀ ਇਹਨਾਂ ਨੂੰ ਅਵਾਰਾ ਪਸ਼ੂ ਕਹਿ ਦਿੱਤਾ ਜਾਂਦਾ, ਇਹ ਅਵਾਰਾ ਨਹੀਂ ਹੈਗੇ, ਸਾਰੇ ਦੇ ਸਾਰੇ ਟੋਟਲੀ ਸੌ ਪਰ ਸੌ ਪਰਸੈਂਟ ਪਾਲਤੂ ਨੇ, ਗਾਵਾਂ ਵੀ ਮੱਝਾਂ ਵੀ, ਇਹ ਪਾਲਤੂ ਪਸ਼ੂ ਨੇ, ਅਵਾਰਾ ਨਹੀਂ ਹੈਗੇ ਜੀ ਇਹ।
ਮੱਝਾਂ ਨੇ ਖਾਸ ਕਰਕੇ। ਅੱਛਾ, ਓਕੇ, ਠੀਕ ਹੈ।
ਹਾਂਜੀ,
ਕੀ ਮੰਗ ਆ ਮੁੱਖ ਮੰਤਰੀ ਤੋਂ?
ਇਹ ਮੇਰੀ ਇਹ ਮੰਗ ਆ ਵੀ ਸਾਰੀ ਇਹਦੀ ਪੜਤਾਲ ਆ ਜਿਹੜੀ ਅਫਸਰ ਜਿਹੜੇ ਵਿੱਚ ਇਨਵੋਲਵ ਨੇ। ਮੈਂ ਰੋਜ਼ ਫੋਟੋਆਂ ਖਿੱਚ ਖਿੱਚ ਕੇ ਵੀਡੀਓ ਬਣਾ ਬਣਾ ਕੇ ਦਫ਼ਤਰ ਦੇ ਜਿਹੜੀ ਸਾਰੇ ਅਫਸਰਾਂ ਨੂੰ ਪਾਉਂਦਾ, ਸੁਪਰਵਾਈਜ਼ਰ ਤੋਂ ਲੈ ਕੇ ਕਮਿਸ਼ਨਰ ਤੱਕ। ਜਿਹੜੇ ਕਮਿਸ਼ਨਰ ਮੇਰਾ ਮੇਰੇ ਮੈਸੇਜ ਜਦੋਂ ਉਹਨਾਂ ਨੂੰ ਪਤਾ ਲੱਗੇ ਵੀ ਮੈਂ ਸ਼ਿਕਾਇਤਾਂ ਪਾ ਰਿਹਾ, ਉਹ ਮੇਰੇ ਸੀਨ ਨਹੀਂ ਕਰਦੇ, ਠੇਕੇਦਾਰ ਮੇਰਾ ਸੀਨ ਨਹੀਂ ਕਰਦਾ ਹੈਗਾ, ਠੀਕ ਹੈ ਜੀ।
ਠੀਕ।
ਸੋ।
ਪੁਰਾਣਾ ਹੈ ਜੀ।
ਅੱਛਾ ਜੀ, ਕੀ ਕਹਿਣਾ ਚਾਹੋਗੇ ਜਿਹੜਾ ਇਹ ਗਾਵਾਂ ਮੱਝਾਂ ਦਾ ਸਕੈਂਡਲ ਹੈ?
ਸਰ ਜੀ ਜੀ ਮੈਂ ਗੱਡੀ 'ਤੇ ਚੱਲਦਾ ਤਾ ਜੀ, ਡੇਢ ਸਾਲ ਸੇਵਾ ਕਰੀ ਹੈ ਜੀ ਮੈਂ ਗੱਡੀ ਵਿੱਚ ਲੱਗਾ ਜੀ ਮਨਜੀਤ ਕੀ ਜੀ।
ਹੂੰ ਸੇਵਾ ਮਤਲਬ ਫ੍ਰੀ ਖਾਤੇ?
ਮਤਲਬ ਜੀ ਜਿਹੜਾ ਨਹੀਂ ਜੀ, ਹਾਂਜੀ, ਫ੍ਰੀ ਖਾਤੇ ਹੀ ਕੀਤੀ ਹੈ ਜੀ, ਕੋਈ ਤਨਖਾਹ ਨਹੀਂ ਜੀ, ਕੁਝ ਨਹੀਂ ਜੀ ਨਹੀਂ।
ਅੱਛਾ, ਤੁਹਾਡੇ ਨਾਂ 'ਤੇ ਤਨਖਾਹ ਕਿੰਨੀ ਲਈ ਜਾਂਦੀ ਸੀ?
ਦਸ ਬਾਰਾਂ ਹਜ਼ਾਰ ਰੁਪਇਆ ਜੋ ਵੀ ਆਉਂਦੀ ਤੀ ਜੀ, ਉਹ ਮਨਜੀਤ ਸਿੰਘ ਖਾਂਦਾ ਤਾ ਜੀ।
ਕਿਹਦੇ ਕੋਲ ਜੌਬ ਕਰਦੇ ਸੀ ਤੁਸੀਂ?
ਇਹ ਮੈਂ ਮਨਜੀਤ ਕੌਰ, ਮਨਜੀਤ ਦੇ ਕੋਲ ਕਰਦਾ ਤਾ ਜੀ।
ਮਨਜੀਤ ਮਨਜੀਤ ਸਿੰਘ ਹੈ ਕੌਣ ਬੰਦਾ?
ਇਹ ਠੇਕੇਦਾਰ ਹੈ ਜੀ, ਕਮੇਟੀ ਮੈਂ ਠੇਕਾ ਲਿਆ ਹੋਇਆ ਜੀ।
ਕਾਹਦਾ ਠੇਕੇਦਾਰ?
ਨਹੀਂ ਡੰਗਰ ਅਵਾਰਾ ਪਸ਼ੂ ਫੜ ਲੈਂਦਾ ਜੀ ਅਤੇ ਜੀ ਜਿਹੜੇ ਪਾਲਤੂ ਪਸ਼ੂ ਹੈ ਜੀ, ਉਹਨਾਂ ਨੂੰ ਵੀ ਫੜਦਾ ਜੀ।
ਹੂੰ
ਇਹ ਪੰਜ ਹਜ਼ਾਰ ਰੁਪਇਆ ਲੈ ਕੇ ਜੀ ਡੰਗਰ ਤਾਰ ਦਿੰਦਾ ਜੀ। ਜਿਹੜੇ ਜੀ ਦੁੱਧ ਵਾਲੀ ਗਾਂ ਮਤਲਬ ਮਹੀਨਾ ਲੈਂਦਾ ਜੀ, ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਰੁਪਇਆ ਮਹੀਨਾ ਲੈ ਰਿਹਾ ਜੀ। ਮੈਂ ਜੀ ਅਬਕੀ ਵਾਰ ਥੋੜ੍ਹਾ ਸਾ ਲੇਟ ਹੋ ਗਿਆ ਜੀ ਮਹੀਨਾ ਦੇਣੇ ਮਾ ਜੀ, ਮੇਰੇ ਨੂੰ ਕਿੱਲਿਆਂ ਤੱਕ ਖੋਲ੍ਹਣ ਜਾ ਰਿਹਾ ਜੀ ਡੰਗਰ ਜੀ। ਕਦੇ ਕਹਿ ਰਿਹਾ ਜੀ ਵੀ ਮੈਂ ਤੇਰੇ 'ਤੇ ਕੇਸ ਕਰਾ ਦਾਂਗਾ, ਕਦੇ ਕੁਛ ਕਹਿ ਰਿਹਾ ਜੀ। ਅਤੇ ਜੀ
ਮਹੀਨੇ ਦਾ ਇੱਕ ਮੱਝ ਦਾ ਕਿੰਨਾ ਤੇ ਗਾਂ ਦਾ ਕਿੰਨਾ?
ਇਹ ਜੀ ਦਸ ਡੰਗਰਾਂ ਦੇ ਜੀ ਜਿੱਦਾਂ ਜੀ ਦੋ ਸੌ ਰੁਪਇਆ ਪਰ ਡੰਗਰ ਲੈਂਦਾ ਜੀ।
ਅੱਛਾ,
ਹਾਂਜੀ, ਦਸ ਡੰਗਰਾਂ ਦੇ ਦੋ ਹਜ਼ਾਰ ਰੁਪਇਆ, ਪੰਦਰਾਂ ਹਜ਼ਾਰ ਰੁਪਇਆ ਇਸ ਤਰ੍ਹਾਂ ਲੈਂਦਾ ਜੀ।
ਉਹਨੂੰ ਫਿਰ ਖੁੱਲ੍ਹੀ ਆ ਵੀ ਚ- ਚ- ਚਰਾ ਚਾਰ ਸਕਦੇ ਆ ਖੁੱਲ੍ਹਾ, ਕੋਈ ਰੋਕ ਨਹੀਂ।
ਹਾਂਜੀ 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 ਉਹਨੂੰ ਖੁੱਲ੍ਹੀ ਹੈ ਜੀ, ਉਹ ਉਹਦੇ ਡੰਗਰ ਨਹੀਂ ਫੜਦੇ ਜੀ ਫਿਰ ਜੀ।
ਤੇ ਤੁਸੀਂ ਮੁਫਤ 'ਚ ਕਿਉਂ ਕਰਦੇ ਰਹੇ ਡਰਾਈਵਰੀ?
ਬਾਈ ਜੀ ਉਹਨੇ ਕਹਿ ਦਿੱਤਾ ਵੀ ਤੇਰੇ ਡੰਗਰ ਐਂ ਹੀ ਫਿਰਦੇ ਰਹੋਗੇ ਜੀ, ਵੀ ਤੈਨੂੰ ਕੋਈ ਨਹੀਂ ਛੇੜਨੇਗਾ ਜੀ ਤੇਰੇ ਡੰਗਰ ਜੀ।
ਹੂੰ ਕਿੰਨੇ ਕਿੰਨੇ ਘੰਟੇ ਡਿਊਟੀ ਕਰਦੇ ਸੀ ਤੁਸੀਂ?
ਮੈਂ ਤਾਂ ਜੀ ਚੌਵੀ ਚੌਵੀ ਘੰਟੇ ਵੀ ਕੀਤੀ ਹੈ ਜੀ ਡਿਊਟੀ ਜੀ।
ਕਿੱਥੋਂ ਲਿਆਉਂਦੇ ਸੀ ਡੰਗਰ ਫੜ ਕੇ?
ਡੰਗਰ ਜੀ ਜਿਸ ਤਰ੍ਹਾਂ ਜੀ ਬਾਹਰ 'ਤੇ ਵੀ ਲੈ ਕੇ ਆਉਂਦੇ ਤੇ ਜੀ, ਲਾਂਡਰਾਂ 'ਤੇ ਜੀ, ਪਾਪੜੀ 'ਤੇ ਜੀ, ਕਦੇ ਕਿਸੇ ਦੇ ਕੋਲ 'ਤੇ ਮੰਗ ਕੇ ਲੈ ਕੇ ਆਉਂਦੇ ਤੇ ਜੀ, ਬਲਾਈਆਂ ਵਾਲੇ ਗਾਵਾਂ ਕੋਲ 'ਤੇ ਜੀ।
ਪਿੰਡਾਂ 'ਚੋਂ ਵੀ ਤੁਹਾਨੂੰ ਵਾਪਸ ਕਰ ਦਾਂਗੇ ਫਿਰ?
ਹਾਂ, ਨਹੀਂ ਨਹੀਂ ਜੀ, ਵੀ ਦੇ ਦਿਓ ਬੇਕਾਰ ਡੰਗਰ ਵੀ ਫਾਟਕ 'ਚ ਵੜਨੇ ਆ ਜੀ।
ਅੱਛਾ, ਉਹਦੇ ਵੱਟੇ ਉਹਨਾਂ ਤੋਂ ਪੈਸੇ ਲੈਂਦੇ ਕਿ ਫ੍ਰੀ 'ਚ?
ਨਹੀਂ ਨਹੀਂ, ਫਰੀ 'ਚ ਹੀ ਲਿਆਂਦੇ ਤੇ ਜੀ।
ਉਹ ਫਿਰ ਕਿੱਥੇ ਛੱਡਦੇ ਸੀ?
ਉਹਨਾਂ ਨੂੰ ਗਊਸ਼ਾਲਾ 'ਚ ਵਾੜ ਦਿੰਦੇ ਤੇ ਜੀ।
ਤੁਸੀਂ ਕਹਿੰਦੇ ਗਊਸ਼ਾਲਾ ਦੇ ਵਿੱਚ ਵੀ ਕੋਈ ਪ੍ਰਬੰਧ ਹੈ ਨਹੀਂ, ਘਾਹ ਫੂਸ ਕੱਖ ਹੈ ਨਹੀਂ,
ਨਾ ਜੀ ਨਾ ਜੀ, ਬਿਲਕੁਲ ਨਹੀਂ ਹੈਗਾ ਜੀ, ਬਿਲਕੁਲ ਮਤਲਬ ਖਤਮ ਹੋ ਜਾਂਦੇ ਆ ਡੰਗਰ ਜੀ ਉੱਥੇ ਵੀ ਵਾੜ ਕੇ ਜੀ। ਅਤੇ ਜੀ ਇਹ ਚੱਕਦਾ ਜੀ, ਜਿਹਦਾ ਦੇਖਦਾ ਜੀ ਉਹਦਾ ਡੰਗਰ ਜਿਹੜਾ ਮਹੀਨਾ ਨਹੀਂ ਦਿੰਦਾ ਜੀ, ਉਹਦੇ ਡੰਗਰ ਵਾੜਦਾ ਜੀ। ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਰੁਪਇਆ ਮਹੀਨਾ ਲੈ ਰਿਹਾ ਜੀ। ਜਿਹਦੇ ਕੋਲ ਤੇ ਮਹੀਨਾ ਆ ਜਾਂਦਾ ਜੀ, ਉਹਦੇ ਡੰਗਰ ਇਹ ਛੇੜਦਾ ਨਹੀਂ ਜੀ ਬਿਲਕੁਲ ਵੀ ਜੀ। ਗੱਡੀ ਦੇ ਨਾਲ ਨਹੀਂ ਜੀ ਕਦੇ ਵੀ ਹੁੰਦਾ ਜੀ।
ਤੇ ਉੱਥੇ ਫਿਰ ਜਿਹੜੀਆਂ ਗਾਵਾਂ ਨੇ ਉਹਨਾਂ ਨੂੰ ਪੱਠੇ ਪਾਏ ਨਹੀਂ ਜਾਂਦੇ ਗਊਸ਼ਾਲਾ 'ਚ?
ਨਹੀਂ ਜੀ ਨਹੀਂ, ਬਿਲਕੁਲ ਨਹੀਂ ਜੀ, ਬੜਾ ਬੁਰਾ ਹਾਲ ਹੈ ਜੀ। ਕਿੱਚੜ ਮਖੜੀ ਰਹਿੰਦੀ ਹੈ ਜੀ ਗਾਵਾਂ ਜੀ ਗੋਬਰ 'ਚ, ਬੜਾ ਬੁਰਾ ਹਾਲ ਹੈ ਜੀ।
ਕੋਈ ਡਾਕਟਰ ਹੈਗਾ
ਹਾਂਜੀ ਹੈਗਾ ਜੀ, ਪਰ ਜੀ ਉਹਦੇ ਵੱਸ ਦਾ ਕੁਛ ਨਹੀਂ ਹੈ ਜੀ, ਵਿਚਾਰੇ ਦੇ ਵੱਸ ਦਾ ਜੀ।
ਤੁਹਾਡਾ? ਫਿਰ ਠੇਕੇਦਾਰ ਨਾਲ ਝਗੜਾ ਕਿਹੜੀ ਗੱਲ ਨੂੰ ਲੈ ਕੇ ਹੋਇਆ?
ਠੇਕੇਦਾਰ ਇਹੀ ਕਹਿ ਰਿਹਾ ਤਾ ਵੀ ਪੈਸੇ ਦੇ ਦੇ, ਮੈਂ ਕਿਹਾ ਵੀ ਮੇਰੇ ਪਾਸ ਹੈ ਨਹੀਂ ਜੀ, ਵੀ ਥੋੜ੍ਹਾ ਲੇਟ ਹੋ ਗਏ ਜੀ। ਅਤੇ ਜੀ ਉਹਨੇ ਜੀ ਮੈਨੂੰ ਜੀ ਡੰਗਾ ਵੀ ਉਹ ਕਹਿ ਰਿਹਾ ਵੀ ਮੈਂ ਤੇਰੀ ਖੋਲ੍ਹ ਕੇ ਲੈ ਜਾਊਂਗਾ, ਇਹ ਕਰ ਦੂੰਗਾ, ਉਹ ਕਰ ਦੂੰਗਾ, ਇੱਦਾਂ ਕਹਿ ਰਿਹਾ ਜੀ।
ਤੇ ਉਹਦੇ ਕੋਲ ਕਿੰਨੇ ਖੁਦ ਦੇ ਡੰਗਰ ਆ ਠੇਕੇਦਾਰ ਕੋਲ?
ਖੁਦ ਕੇ ਕੋਲ ਹੈ ਜੀ ਤੀਹ ਪੈਂਤੀ ਗਾਵਾਂ ਹੈ ਜੀ, ਦੁੱਧ ਪਾਉਂਦਾ ਜੀ ਡੈਰੀ ਮੈਂ ਬਕਾਇਦਾ ਦੁੱਧ ਪਾਉਂਦਾ ਹੈ ਜੀ।
ਅੱਛਾ, ਖੁੱਲ੍ਹੀਆਂ ਫਿਰਦੀਆਂ ਰੋਜ਼?
ਹਾਂਜੀ, ਜਿਹੜਾ ਜੀ ਇਹ ਗੱਡੀ 'ਪਾ ਵੀ ਚੱਲ ਰਹੇ ਹੈ ਜੀ ਬੰਦੇ ਜੀ, ਇਹਨਾਂ ਦੇ ਕੋਲ ਵੀ ਜੀ ਡੰਗਰ ਹੈ ਜੀ। ਰੋਡਾ ਹੈ ਜੀ, ਪੈਸੇ ਇਕੱਠੇ ਕਰਕੇ ਦਿੰਦਾ ਹੈ। ਜਿੱਤਾ ਹੈ ਜਿਹੜਾ ਜੀ ਉਹ ਗਾਵਾਂ ਹੈ ਜੀ ਸੁਹਾਣੇ ਜਦ ਮਰਜ਼ੀ ਮੇਰੇ ਨਾਲ ਜੀ ਪ੍ਰੈਸ ਰਿਪੋਰਟਰ ਲੈ ਕੇ ਜੀ ਚੱਲ ਸਕਦੇ ਜੀ ਤੁਸੀਂ ਜੀ, ਮੈਂ ਜਾ ਕੇ ਜੀ ਮੁਹੱਈਆ ਕਰਵਾ ਦਾਂਗਾ ਜੀ।
ਓਕੇ।
ਹਾਂਜੀ, ਅਤੇ ਜੀ ਇਹਨਾਂ ਨੇ ਜੀ,
ਤੇ ਇਹਦੀ ਮਿਲੀ ਭੁਗਤ ਹੈ ਅਫਸਰਾਂ ਨਾਲ ਕਿ ਇਹਨਾਂ ਦੀ ਕਿਸੇ ਨਾਲ?
ਹਾਂਜੀ ਹਾਂਜੀ, ਮਿਲੀ ਭੁਗਤ ਜੀ, ਇਹ ਮਨਜੀਤ ਸਿੰਘ ਨੂੰ ਪੈਸੇ ਇਕੱਠੇ ਕਰਕੇ ਦਿੰਦੇ ਆ ਜੀ ਗੱਡੀ ਵਾਲੇ ਜੀ।
ਅੱਛਾ, ਹੋਰ ਫਿਰ ਅੱਗੇ?
ਹਾਂਜੀ, ਅਤੇ ਜੀ ਇਹਨਾਂ ਨੇ ਜੀ ਜਿੱਤੇ ਉਹਨਾਂ ਨੇ ਜੀ ਨੋਨੇ ਕੇ ਵੀ ਚੋਟ ਮਾਰੀ ਤੀ ਜੀ। ਪਹਿਲਾਂ ਹਮੇ ਕੰਮ ਕਰਦੇ ਤੇ ਜੀ, ਮੇਰੇ ਸਾਹਮਣੇ ਮੇਰੀ ਗਵਾਹੀ ਪੜੀ ਵੀ ਹੈ ਜੀ। ਠੇਕੇਦਾਰ ਨੇ ਜੀ ਉਹੀ ਬੰਦੇ ਗੱਡੀ 'ਤੇ ਚੜ੍ਹਾਏ ਹੋਏ ਆ ਜੀ।
ਹੂੰ।
ਅੱਗੇ ਤੇ ਕਹਿ ਦਿੰਦੇ ਆ ਡੰਗਰ ਫੜਨ ਵਾਲੇ ਜੀ, ਡੰਗਰ ਫੜੂੰਗਾ ਜੀ, ਇਹ ਹੈ ਜੀ, ਉਹ ਹੈ ਜੀ। ਪਹਿਲੇ ਵੀ ਤੋਂ ਜੀ ਬਾਹਰ ਕੇ ਬੰਦੇ ਡੰਗਰ ਫੜਦੇ ਤੇ ਜੀ।
ਪਰ ਅਕਸਰ ਦੇਖਿਆ ਮੁਹੱਲੇ 'ਚ ਜਿਹੜੀਆਂ ਅਵਾਰਾ ਗਾਵਾਂ ਫਿਰਦੀਆਂ ਰਹਿੰਦੀਆਂ ਨੇ, ਉਹ ਅਵਾਰਾ ਨੇ ਕਿ ਲੋਕਾਂ ਦੀਆਂ ਨੇ?
ਲੋਕਾਂ ਦੀਆਂ ਜੀ।
ਅੱਛਾ।
ਹਾਂਜੀ, ਲੋਕਾਂ ਦੀ ਹੈ ਜੀ, ਮੇਰੇ ਵਰਗੇ ਭਾਈਆਂ ਦੀ ਹੈ ਜੀ, ਕਿਸੇ ਕੀ ਜੀ, ਕਿਸੇ ਹੋਰ ਦੀ ਹੈ ਜੀ।
ਨਹੀਂ, ਫਿਰ ਉਹਨਾਂ ਗਾਵਾਂ ਨੂੰ ਜਮੀ ਪੱਠੇ ਨਹੀਂ ਪਾਉਣੇ ਪੈਂਦੇ ਘਰੇ, ਐਂ ਸਰ ਜਾਂਦਾ ਬਾਹਰ ਦਾ?
ਐਂ ਹੀ ਸਰ ਜਾਂਦਾ ਜੀ, ਫਰੀ ਦਾ ਦੁੱਧ ਹੈ ਜੀ।
ਓਕੇ।
ਹਾਂਜੀ, ਅਤੇ ਜੀ ਮਤਲਬ ਕਿ ਇਹ ਮਹੀਨਾ ਲੈ ਕੇ ਚੁਗਵਾ ਦਿੰਦਾ ਜੀ। ਦਿਨ ਮਾ ਖੋਲ੍ਹੋ ਜੀ, ਰਾਤ ਨੂੰ ਖੋਲ੍ਹੋ ਜੀ, ਕੋਈ ਚੱਕਰ ਨਹੀਂ। ਜਿਹੜਾ ਮਹੀਨਾ ਦੇ ਦਿੰਦਾ ਜੀ, ਉਹਦੇ ਡੰਗਰ ਨਹੀਂ ਛੇੜਦਾ ਜੀ ਇਹ।
ਨਾਲ ਤਾਂ ਉਹਨਾਂ ਤੋਂ ਪੈਸੇ ਲੈਂਦਾ, ਨਾਲੇ ਐਮਸੀਆਂ ਤੋਂ ਲੈਂਦਾ ਇੱਕ ਡੰਗਰ ਫੜਦੇ।
ਹਾਂਜੀ ਹਾਂਜੀ, ਇੱਕ ਡੰਗਰ ਦੇ ਨੌ ਸੌ ਰੁਪਇਆ ਲੈਂਦਾ ਜੀ, ਸਾਢੇ ਨੌ ਸੌ ਰੁਪਇਆ।
ਤੇ ਤੁਸੀਂ ਵਿਜੀਲੈਂਸ ਗਏ ਸੀ ਬਿਆਨ ਦੇਣ, ਕਿਉਂ ਨਹੀਂ ਦਰਜ ਹੋਈ? ਕੀ ਗੱਲ ਹੋਈ ਵਿਜੀਲੈਂਸ ਵਾਲਿਆਂ ਨਾਲ?
ਉਹ ਕਹਿ ਰਹੇ ਵੀ ਹਾਲੇ ਰੁਕ ਜਾ, ਤੇਰੇ ਬਿਆਨ ਕਰ ਲੂੰਗੇ, ਥੋੜ੍ਹਾ ਜਿਹਾ ਰੁਕ ਜਾਓ, ਕਹਿ ਰਹੇ ਦੋ ਚਾਰ ਦਿਨ ਬਾਅਦ ਆ ਜੀ, ਫਿਰ ਕਰ ਲੂੰਗੇ ਜੀ। ਹਾਂਜੀ, ਧਿਆਨ 'ਚ ਲਿਆਉਣਾ ਚਾਹੁੰਦਾ ਜੀ ਤੁਹਾਡੇ ਜੀ, ਜਿਹੜੇ ਜੀ ਆਪਾਂ ਜੀ ਬਾਹਰ ਤੇ ਡੰਗਰ ਫੜ ਕੇ ਲਿਆਂਦੇ ਤੇ ਜੀ, ਉਹਦੀ ਜੀ ਨਾ ਚਿੱਪ ਕੱਢ ਦਿੰਦੇ ਤੇ ਜੀ ਆਪਾਂ ਜੀ। ਚਿੱਪ ਕੱਢ ਕੇ ਜੀ, ਉਹ ਜੀ ਜਿਹੜੀ ਜੀ ਚਿੱਪ ਲੱਗੀ, ਹਾਂਜੀ, ਪੀ ਐਸ ਜੀ ਲੱਗਿਆ ਵਾ ਹੁੰਦਾ ਹੈ ਜੀ।
ਗੱਡੀ ਦੀ ਚਿੱਪ, ਜੀ ਪੀ ਐਸ। ਓਕੇ।
ਅਤੇ ਜੀ ਉਹਦਾ ਮੈਮਰੀ ਕਾਰਡ ਕੱਢ ਕੇ ਜੀ ਅਲੱਗ ਰੱਖ ਦਿੰਦੇ ਤੇ ਜੀ ਠੇਕੇਦਾਰ ਕੇ ਕਹਿਣੇ 'ਤੇ ਜੀ। ਅਤੇ ਜੀ ਬਾਹਰ ਤੇ ਡੰਗਰ ਫੜ ਕੇ ਲਿਆਂਦੇ ਤੇ ਜੀ।
ਕਿਹੜੇ ਕਿਹੜੇ ਪਿੰਡਾਂ 'ਚ ਫੜਦੇ ਸੀ
ਲਾਂਡਰਾ ਹੋ ਗਿਆ ਜੀ, ਜਗਤਪੁਰਾ ਹੋ ਗਿਆ ਜੀ, ਇਹ ਪਾਪੜੀ ਹੋ ਗਿਆ ਜੀ, ਅੱਛਾ ਬਿਆਸੀ ਸੈਕਟਰ ਹੋ ਗਿਆ ਜੀ।
ਤੇ ਰੋਜ਼ ਕਿੰਨੇ ਕੁ ਡੰਗਰ ਫੜਦੇ ਸੀ?
ਉੱਥੇ ਦੇ ਜੀ ਗੁੱਜਰਾਂ ਦੇ ਡੰਗਰ ਵੀ ਜੀ ਕਾਫੀ ਵਾੜੇ ਹੋਏ ਆ ਜੀ ਇੱਦਾਂ ਹੀ ਜੀ, ਚੱਕ ਚੱਕ ਕੇ ਜੀ ਚੋਰੀਓ ਜੀ ਰਾਤਾਂ ਨੂੰ ਜੀ, ਰਾਤ ਨੂੰ ਜਦ ਕਿ ਗੱਡੀ ਚਲਾਉਣਾ ਅਲਾਊਡ ਨਹੀਂ ਹੈ ਜੀ ਬਿਲਕੁਲ ਵੀ ਜੀ।
ਅੱਛਾ, ਰਾਤ ਨੂੰ ਚੋਰੀ ਵੀ ਲਿਆਉਂਦੇ ਸੀ?
ਹਾਂਜੀ ਹਾਂਜੀ ਹਾਂਜੀ, ਇਹ ਜੀ ਰਾਤ ਨੂੰ ਗੱਡੀ ਚਲਾਉਣੀ ਅਲਾਊਡ ਨਹੀਂ ਹੈ ਜੀ, ਪਰ ਜੀ ਇਹ ਗ ਕਹਿੰਦਾ ਵੀ ਰਾਤ ਨੂੰ ਚਲਾਓ ਔਰ ਆਪਣਾ ਡੰਗਰ ਪਕੜੋ ਔਰ ਸੈਕਟਰ ਮਾ ਲਿਆ ਕੇ ਗੱਡੀ ਖੜ੍ਹੀ ਕਰ ਦਿਉ।
ਅੱਛਾ। ਤੁਸੀਂ ਇੰਨੀ ਜਾਨ ਜੋਖਮ 'ਚ ਕਿਉਂ ਪਾਈ, ਮਤਲਬ ਫਰੀ 'ਚ ਕੰਮ ਕੀਤਾ?
ਬਾਈ ਜੀ ਇਹ ਲਾਲਚ ਦਿੰਦਾ ਰਹਿੰਦਾ ਤਾ ਵੀ ਤੁਹਾਡਾ ਡੰਗਰ ਨਹੀਂ ਜੀ ਮੈਂ ਛੇੜੂੰਗਾ ਜੀ, ਐਂ ਜੀ ਐਂ ਜੀ। ਬਾਈ ਜੀ ਹੁਣ ਜੀ ਮਾੜੀ ਜੀ ਕੋਈ ਗਲਤੀ ਹੋ ਜਾਂਦੀ ਹੈ ਜੀ ਬੰਦੇ ਕੀ, ਉਹਨੂੰ ਕਹਿੰਦਾ ਜੀ ਮੈਂ ਐਂ ਕਰ ਦਾਂਗਾ ਜੀ, ਤੇਰੇ ਡੰਗਰ ਵਾੜ ਦਾਂਗਾ ਜੀ, ਚਾਹੇ ਕਿੱਲਿਆਂ ਦੇ ਖੁੱਲ੍ਹਣੇ ਤੱਕ ਜਾਂਦਾ ਜੀ।
ਸਪੈਸ਼ਲ ਵੀ ਇਹ ਦੇਸ਼ ਦਾ ਭਵਿੱਖ ਹੈ। ਇਹਨਾਂ ਵਿੱਚ ਕੋਈ ਡਾਕਟਰ, ਕੋਈ ਆਈਪੀਐਸ ਅਫਸਰ ਬਣਨੇ ਨੇ ਔਰ ਇਹਨਾਂ ਨੂੰ ਵੀ ਜੇ ਮੁੰਡੇ ਹੈਲਮਟ ਪਾਉਣਗੇ ਤੇ ਕੁੜੀਆਂ ਨੂੰ ਵੀ ਜ਼ਰੂਰੀ ਹੈਲਮਟ ਪਾਉਣਾ ਵਾ। ਔਰ ਇਹੀ ਲ- ਲੜਕੀਆਂ ਨੂੰ ਅੱਜ ਰੋਕ ਕੇ ਇਹੋ ਹੀ ਉਹਨਾਂ ਨੂੰ ਹਦਾਇਤ ਕੀਤੀ ਹੈ ਵੀ ਆਪਣੇ ਹੈਲਮਟ ਪਾਓ। ਆਪਣੇ ਜਿਹੜੇ ਅੰਡਰ ਏਜ ਬੱਚੇ ਹੈਗੇ ਆ, ਉਹ ਪੰਜਾਹ ਸੀਸੀ ਦੀ ਗੱਡੀ ਲੈ ਕੇ ਹੀ ਚਲਾਉਣ, ਇੱਕ ਸੌ ਦਸ ਸੀਸੀ ਦੀ ਐਕਟਿਵਾ ਨਹੀਂ ਚਲਾ ਸਕਦੇ ਉਹ ਜਿਹੜੇ ਅਠਾਰਾਂ ਸਾਲ ਤੋਂ ਘੱਟ ਨੇ। ਔਰ ਜਿਹੜੇ ਅਠਾਰਾਂ ਸਾਲ ਤੋਂ ਉੱਪਰ ਨੇ, ਉਹ ਆਪਣਾ ਲਾਇਸੈਂਸ ਬਣਾ। ਵੀ ਇਹ ਦੇਸ਼ ਦਾ ਭਵਿੱਖ ਹੈ। ਇਹਨਾਂ ਵਿੱਚ ਕੋਈ ਡਾਕਟਰ, ਕੋਈ ਆਈਪੀਐਸ ਅਫਸਰ ਬਣਨੇ ਨੇ ਔਰ ਇਹਨਾਂ ਨੂੰ ਵੀ ਜੇ ਮੁੰਡੇ ਹੈਲਮਟ ਪਾਉਣਗੇ ਤੇ ਕੁੜੀਆਂ ਨੂੰ ਵੀ ਜ਼ਰੂਰੀ ਹੈਲਮਟ ਪਾਉਣਾ ਵਾ। ਔਰ ਇਹੀ ਲ- ਲੜਕੀਆਂ ਨੂੰ ਅੱਜ ਰੋਕ ਕੇ ਇਹੋ ਹੀ ਉਹਨਾਂ ਨੂੰ ਹਦਾਇਤ ਕੀਤੀ ਹੈ ਵੀ ਆਪਣੇ ਹੈਲਮਟ ਪਾਓ। ਆਪਣੇ ਜਿਹੜੇ ਅੰਡਰ ਏਜ ਬੱਚੇ ਹੈਗੇ ਆ, ਉਹ ਪੰਜਾਹ ਸੀਸੀ ਦੀ ਗੱਡੀ ਲੈ ਕੇ ਹੀ ਚਲਾਉਣ, ਇੱਕ ਸੌ ਦਸ ਸੀਸੀ ਦੀ ਐਕਟਿਵਾ ਨਹੀਂ ਚਲਾ ਸਕਦੇ ਉਹ ਜਿਹੜੇ ਅਠਾਰਾਂ ਸਾਲ ਤੋਂ ਘੱਟ ਨੇ। ਔਰ ਜਿਹੜੇ ਅਠਾਰਾਂ ਸਾਲ ਤੋਂ ਉੱਪਰ ਨੇ, ਉਹ ਆਪਣਾ ਲਾਇਸੈਂਸ ਬਣਾ।
ਅ, ਮਨਜੀਤ ਸਿੰਘ ਠੇਕੇਦਾਰ ਜੀ ਬੋਲਦੇ ਹੋ?
ਤੁਸੀਂ ਕੌਣ ਬੋਲ ਰਹੇ ਹੋ?
ਮੈਂ ਦਰਸ਼ਨ ਸਿੰਘ ਖੋਖਰ ਬੋਲਦਾ, ਪੱਤਰਕਾਰ, Rabta Punjab ਟੀਵੀ ਤੋਂ।
ਹਾਂਜੀ, ਬੋਲੋ।
ਤੇ ਇੱਕ ਤੁਹਾਡੇ ਖਿਲਾਫ ਸ਼ਿਕਾਇਤ ਹੋਈ ਹੈ ਵਿਜੀਲੈਂਸ ਨੂੰ ਕਿ ਅਵਾਰਾ ਪਸ਼ੂਆਂ ਦੇ ਨਾਂ ਤੇ ਤੁਸੀਂ ਮੋਟੀ ਕਮਾਈ ਕਰਦੇ ਹੋ, ਠੱਗੀ ਠੋਰੀ ਕਰਦੇ ਹੋ।
ਅੱਛਾ ਜੀ।
ਕੇਸਰ ਸਿੰਘ ਨੇ ਸ਼ਿਕਾਇਤ ਕਰੀ ਸੀ ਤੇ ਸੋਨੂੰ ਰਾਣਾ ਨੇ ਵੀ ਬਿਆਨ ਦਿੱਤਾ ਤੇ ਇੱਕ ਦੂਸਰੇ ਮੁੰਡੇ ਨੇ ਵੀ ਬਿਆਨ ਦਿੱਤਾ, ਵਰਿੰਦਰ ਨੇ।
ਅੱਛਾ ਜੀ।
ਉਹਦੇ ਬਾਰੇ ਤੁਹਾਡਾ ਪੱਖ ਲੈਣਾ ਸੀ ਵੀ ਕਿ ਤੁਹਾਡੇ ਖੁਦ ਦੇ ਡੰਗਰ ਨੇ, ਉਹ ਖੁੱਲ੍ਹੇ ਚਰਦੇ ਆ ਕਹਿੰਦੇ, ਤੇ ਠੇਕੇਦਾਰ ਤੁਸੀਂ ਹੈਗੇ ਹੋ ਤੇ ਡਰਾਈਵਰ ਤੁਸੀਂ ਉਹ ਰੱਖਦੇ ਹੋ ਗੱਡੀਆਂ ਤੇ, ਜਿਨ੍ਹਾਂ ਦੇ ਆਪਦੇ ਪਸ਼ੂ ਨੇ ਉਹਨਾਂ ਨੂੰ ਖੁੱਲ੍ਹ ਦੇ ਦਿੰਦੇ ਹੋ ਕਿ ਪਸ਼ੂ ਤੁਸੀਂ ਚਰਾਓ, ਤੇ ਪਿੰਡਾਂ ਦੇ ਵਿੱਚੋਂ ਵੀ ਉਹ ਜਿਹੜੇ ਪਸ਼ੂ ਤੁਸੀਂ ਅਵਾਰਾ ਲਿਆਉਂਦੇ, ਜਦ ਕਿ ਸ਼ਹਿਰ ਤੋਂ ਪ- ਪਸ਼ੂ ਫੜਦੇ ਨਹੀਂ।
ਅੱਛਾ। ਹੂੰ ਹੂੰ
ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਹੂੰ ਇਹ ਤੁਹਾਨੂੰ ਕਿਹਨੇ ਕਹੀਆਂ ਗੱਲਾਂ ਸਾਰੀਆਂ?
ਇਹ ਕੇਸਰ ਸਿੰਘ ਨੇ ਸ਼ਿਕਾਇਤ ਕੀਤੀ ਹੈ ਵਿਜੀਲੈਂਸ ਕੋਲ, ਬਿਆਨ ਵੀ ਦਰਜ ਕਰਾਏ ਨੇ ਉਹਨਾਂ ਨੇ।
ਦੇਖੋ ਜੀ, ਮੈਂ ਇਸ ਬਾਰੇ ਕੁਛ ਨਹੀਂ ਕਹਿਣਾ। ਉਹ ਬਲੈਕਮੇਲਰ ਹੈਗਾ
ਅੱਛਾ।
ਜਿਹੜਾ ਕੇਸਰ ਸਿੰਘ, ਉਹ ਬਲੈਕਮੇਲਰ ਹੈਗਾ।
ਹੂੰ।
ਮੈਂ ਉਹਦੇ ਬਾਰੇ ਕੁਛ ਨਹੀਂ ਕਹਿਣਾ। ਜਦੋਂ ਵਿਜੀਲੈਂਸ ਮੈਨੂੰ ਬੁਲਾਏਗੀ, ਮੈਂ ਜਾ ਕੇ ਉੱਥੇ ਦੇ ਦਾਂ, ਜਿਹੜੀ ਗੱਲ ਹੋਏਗੀ ਸਖਤ ਦੱਸ ਦਾਂਗਾ।
ਨਹੀਂ, ਉਹਦੇ ਬਲੈਕਮੇਲ ਨਹੀਂ, ਬਲੈਕਮੇਲਰ ਤਾਂ ਹੈ, ਤੁਹਾਡੇ ਕੋਲ ਪ੍ਰੂਫ ਹੈਗੇ ਨੇ ਉਸ ਗੱਲ ਦੇ ਵੀ ਬਲੈਕਮੇਲਰ ਹੈ?
ਉਹ ਉਹ ਤਾਂ ਹੈ ਹੀ ਸ਼ਰੇਆਮ ਬਲੈਕਮੇਲਰ ਹੈ। ਉਹ ਤਾਂ ਮੈਨੂੰ ਮੈਨੂੰ ਖੁਦ ਕਹਿੰਦਾ ਪੈਸੇ ਦਿਓ, ਬੰਦਿਆਂ ਕੋਲ ਸੁਨੇਹੇ ਭੇਜਦਾ ਪੈਸੇ ਦਿਓ।
ਕਿੰਨੇ ਪੈਸੇ ਮੰਗਦਾ?
ਐਗਜ਼ੈਕਟ ਅਮਾਊਂਟ ਤਾਂ ਨਹੀਂ ਉਹਨੇ ਕਹੀ ਕੋਈ, ਪਰ ਉਹਨੇ ਇਹ ਜ਼ਰੂਰ ਕਿਹਾ ਵੀ ਮੈਨੂੰ ਮਿਲੋ ਆ ਕੇ, ਮੇਰੇ ਕਹੇ ਦੇ ਹਿਸਾਬ ਚੱਲੋ।
ਅੱਛਾ, ਇਹ ਦੱਸੋ ਤੇ ਤੁ ਤੁਸੀਂ ਅ, ਆਪ- ਆਪਣੇ ਪਸ਼ੂ ਹੈਗਾ ਤੁਹਾਡੇ?
ਮੇਰੇ ਕੋਲ ਦੋ ਪਸ਼ੂ ਹੈਗੇ ਨੇ।
ਉਹ ਤਾਂ ਕਹਿੰਦੇ ਤੀਹ ਪੈਂਤੀ ਹੈਗੇ ਆ।
ਉਹ ਉਹਨਾਂ ਦੇ ਕਹਿਣ ਨਾਲ ਕੀ ਹੁੰਦਾ?
ਤੇ ਹੋਰ ਜਿਹੜੇ ਡਰਾਈਵਰ ਤੁਸੀਂ ਰੱਖੇ ਆ, ਉਹਨਾਂ ਨੂੰ ਤੁਸੀਂ ਖੁੱਲ੍ਹ ਦਿੰਦੇ ਹੋ ਵੀ ਚਾਰੋ?
ਕਿਹੜੇ ਡਰਾਈਵਰ ਦੀ?
ਵੀ ਤੁਸੀਂ ਚਾਰੋ ਜਿਨ੍ਹਾਂ ਤੋਂ ਤੁਸੀਂ ਡਰਾਈਵਰ ਰੱਖਦੇ ਹੋ ਗੱਡੀ ਤੇ ਬਿਨਾਂ ਪੈਸਿਆਂ ਤੇ ਰੱਖਦੇ ਹੋ, ਉਹਨਾਂ ਦੇ ਅਕਾਊਂਟ 'ਚ ਜਾਣੀ ਹੁੰਦੀ ਆ ਤਨਖਾਹ।
ਇਹ ਜਿਹੜੇ ਸੋਨੂ ਰਾਣੇ ਦੀ ਗੱਲ ਕਰਦੇ ਹੋ ਨਾ ਤੁਸੀਂ,
ਹੂੰ।
ਇਹ ਸਾਡੀ ਗੱਡੀ ਦੇ ਲੇਬਰ ਦਾ ਕੰਮ ਕਰਦਾ ਸੀ।
ਓਕੇ।
ਸ਼ਹਿਰ ਦਾ ਕੋਈ ਬੰਦਾ ਨਹੀਂ ਛੱਡਿਆ ਜਦੋਂ ਕਹਿੰਦੇ ਪੈਸੇ ਨਾ ਲਏ ਹੋਣ।
ਅੱਛਾ।
ਇਹ ਪੈਸੇ ਇਕੱਠੇ ਕਰਦਾ ਸੀ। ਇਹ ਹੈਗਾ ਚਿੱਟਾ ਪੀਂਦਾ।
ਨਹੀਂ, ਉਹ ਕਹਿੰਦਾ ਪੈਸੇ ਮੈਂ ਇਕੱਠੇ ਕਰਦਾ ਸੀ, ਪਰ ਮੈਂ ਇਕੱਠੇ ਕਰਕੇ ਤੁਹਾਨੂੰ ਦਿੰਦਾ ਸੀ।
ਉਹ ਮੇਰੀ ਸੁਣੋ ਗੱਲ ਸਰ, ਇਹ ਚਿੱਟਾ ਪੀਂਦਾ,
ਹਾਂ। ਅੱਛਾ ਜੀ।
ਇਹਦੇ ਇਹਦਾ ਖਰਚਾ ਹੀ ਨਹੀਂ ਪੂਰਾ ਹੁੰਦਾ ਸੀਗਾ।
ਅੱਛਾ।
ਜਦੋਂ ਸਾਨੂੰ ਇਸ ਗੱਲ ਦਾ ਪਤਾ ਲੱਗਿਆ, ਅਸੀਂ ਇਹਨੂੰ ਗੱਡੀ ਤੋਂ ਉਤਾਰਤਾ।
ਹੂੰ। ਅੱਛਾ।
ਜਦੋਂ ਗੱਡੀ ਤੋਂ ਉਤਾਰਤਾ, ਜਿਸ ਗੱਲ ਨੂੰ ਹੋ ਗਏ ਦੋ ਮਹੀਨੇ,
ਹੂੰ। ਅੱਛਾ।
ਇਹਦੀ ਗਾਂ ਫੜੀ ਹੈ ਇੱਕ।
ਹੂੰ।
ਜਦੋਂ ਦੀ ਗਾਂ ਫੜੀ ਹੈ, ਇਹਦੇ ਹੋਇਆ ਦਰਦ, ਫਿਰ ਵੀ ਮੇਰੀ ਗਾਂ ਤੋਂ ਫੜ ਲਈ।
ਅੱਛਾ। ਤੇ
ਉਦੋਂ ਬਾਅਦ ਜੋ ਮਰਜ਼ੀ ਬੋਲੀ ਜਾਵੇ।
ਤੇ ਤਨਖਾਹ ਦਿੰਦੇ ਸੀ ਤੁਸੀਂ ਇਹਨੂੰ?
ਬਿਲਕੁਲ ਦਿਖਾ ਦਿੰਦੇ ਸੀਗੇ।
ਅੱਛਾ, ਚਲੋ ਜਿਹੜੇ ਬਿਆਨ ਵਿਜੀਲੈਂਸ ਲਊਗੀ ਤੁਸੀਂ ਦੇਣ ਨੂੰ ਤਿਆਰ ਹੋ, ਠੀਕ ਹੈ ਨਾ?
ਬਿਲਕੁਲ ਤਿਆਰ ਹੈ ਜੀ, ਕੋਈ ਕੋਈ ਡਾਊਟ ਹੀ ਨਹੀਂ ਹੈ।
ਹਾਂਜੀ ਹਾਂਜੀ ਬੋਲੋ।
ਹਾਂਜੀ ਰਜੀਵ ਜੀ, ਮੈਂ ਦਰਸ਼ਨ ਸਿੰਘ ਖੋਖਰ ਬੋਲਦਾ, ਪੱਤਰਕਾਰ Rabta Punjab ਟੀਵੀ ਤੋਂ।
ਹਾਂਜੀ ਹਾਂਜੀ ਬੋਲੀਏ।
ਹਾਂ, ਤੁਹਾਡਾ ਇੱਕ ਪੱਖ ਲੈਣਾ ਸੀ ਕਿ ਅਵਾਰਾ ਗਾਵਾਂ ਮੱਝਾਂ ਮੁਹਾਲੀ 'ਚ ਬਹੁਤ ਫਿਰਦੀਆਂ ਨੇ। ਉਹ ਜਿਹੜੇ ਠੇਕੇਦਾਰ ਨੂੰ ਠੇਕਾ ਦਿੱਤਾ ਐਮ ਸੀ ਵੱਲੋਂ ਮਨਜੀਤ ਸਿੰਘ ਨੂੰ, ਉਹਦੀਆਂ ਖੁਦ ਦੀਆਂ ਵੀ ਮੱਝਾਂ ਗਾਵਾਂ ਚਰਦੀਆਂ ਨੇ ਅਤੇ ਉਹ ਉਹਨਾਂ ਬੰਦਿਆਂ ਨੂੰ ਲੇਬਰ 'ਤੇ ਰੱਖਦਾ ਜਿਨ੍ਹਾਂ ਦੀਆਂ ਮੱਝਾਂ ਗਾਵਾਂ ਨੇ, ਉਹਨਾਂ ਦੇ ਉਰੇ ਫਰੀ ਚਰਦੀਆਂ ਨੇ।
ਅੱਛਾ ਜੀ। ਹਾਂਜੀ।
ਇਸ ਕਿਸਮ ਦਾ ਕੋਈ ਗੋਲਮਾਲ ਚੱਲਦਾ ਅਤੇ ਜਿਹੜੇ ਡੰਗਰ ਗਊਸ਼ਾਲਾ 'ਚ ਲਿਆਉਂਦੇ, ਨੇੜਲੇ ਪਿੰਡਾਂ 'ਚੋਂ ਲਿਆਉਂਦੇ ਆ ਉਹ ਫੜ ਕੇ, ਉਹਦੀ ਵਿਜੀਲੈਂਸ ਨੂੰ ਸ਼ਿਕਾਇਤ ਵੀ ਹੋਈ ਆ ਅਤੇ ਉਹ ਤੁਹਾਡੀ ਵੀ ਕਹਿੰਦੇ ਕੋਈ ਮਿਲੀ ਭੁਗਤ ਆ, ਉਹਦਾ ਤੁਹਾਡਾ ਪੱਖ ਲੈਣਾ, ਉਹਦੇ ਬਾਰੇ ਕੀ ਕਹੋਗੇ?
ਅੱਛਾ। ਨਹੀਂ, ਅਸੀਂ ਤਾਂ ਜਿਹੜਾ ਕੰਟਰੈਕਟ 'ਤੇ ਦਿੱਤਾ ਜੀ, ਕੰਟਰੈਕਟਰ ਨੇ ਕਿਹੜੇ ਬੰਦੇ ਰੱਖੇ ਨਹੀਂ ਰੱਖੇ, ਉਹ ਤਾਂ ਉਹੀ ਦੇਖੇ ਨਾ ਜੀ। ਸਾਨੂੰ ਤਾਂ ਉਹਦਾ ਕੋਈ ਹੈ ਨਹੀਂ ਹੈ, ਅਸੀਂ ਤਾਂ ਕੰਟਰੈਕਟ 'ਤੇ ਦਿੱਤਾ ਹੈਗਾ ਜਿਹੜਾ।
ਅੱਛਾ ਜੀ, ਓਕੇ। ਪਰ ਅਵਾਰਾ ਪਸ਼ੂਆਂ ਦਾ ਤਾਂ ਫਿਰ ਹੱਲ ਹੋਇਆ ਨਹੀਂ ਨਾ ਮਸਲਾ, ਚੈੱਕ ਨਹੀਂ ਕਰਦੇ ਤੁਹਾਡੇ ਇੰਸਪੈਕਟਰ?
ਨਹੀਂ, ਚੈੱਕ ਕਰਦੇ ਚੈੱਕ ਕਰਦੇ, ਟੀਮ ਲਾਈ ਹੋਈ ਹੈ ਨਾਲ। ਨਹੀਂ, ਜਿਹੜੀ ਤੁਸੀਂ ਗੱਲ ਕੀਤੀ ਹੈ ਉਹ ਮੈਂ ਤਾਂ ਉਹਦਾ ਜਵਾਬ ਦਿੱਤਾ ਨਾ ਜੀ।
ਹਾਂਜੀ ਹਾਂਜੀ।
ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਵੀ ਜਿਹੜਾ ਹੈਗਾ ਉਹ ਫੜਦੇ ਨਹੀਂ ਜਾਂ ਉਹੀ ਹੈ
ਨਹੀਂ, ਪਰ ਜਿਹਦੇ ਆਪਦੇ ਪਸ਼ੂ ਹੋਣ ਉਹਨੂੰ ਆਪਾਂ ਠੇਕਾ ਦੇ ਸਕਦੇ ਹਾਂ, ਉਹ ਖੁਦ ਹੀ ਚਾਰਦਾ ਹੋਵੇ?
ਨਹੀਂ, ਉਹ ਤਾਂ ਅਸੀਂ ਉਹ ਕੀਤਾ ਸੀਗਾ ਜੀ, ਆਪਣਾ ਜਿਹੜਾ ਪ੍ਰੋਸੈਸ ਕੀਤਾ ਸੀ, ਪ੍ਰੋਸੈਸ 'ਚ ਤਾਂ ਕੋਈ ਵੀ ਆ ਸਕਦਾ ਨਾ ਟੈਂਡਰ ਪ੍ਰੋਸੈਸ।
ਓਕੇ, ਟੈਂਡਰ ਪ੍ਰੋਸੈਸ
ਹਾਂਜੀ, ਉਹਦੇ 'ਚ ਤਾਂ ਕੋਈ ਵੀ ਆ ਸਕਦਾ, ਉਸ 'ਚ ਇਹ ਤਾਂ ਨਹੀਂ ਨਾ ਦੇਖਿਆ ਜਾਂਦਾ ਹੈਗਾ।
ਠੀਕ ਹੈ।
ਹਾਂਜੀ।
ਤੁਹਾਡੇ ਨਾਲ ਕੋਈ ਨਹੀਂ ਉਹਦਾ ਕੋਈ ਲੈਣ ਦੇਣ, ਕੋਈ ਹੋਰ ਕੁਛ ਰਾਬਤਾ
ਨਹੀਂ ਨਹੀਂ ਨਹੀਂ, ਸਾਡਾ ਕੋਈ ਨਹੀਂ, ਉਹ ਤਾਂ ਕੰਮ ਕਰਦਾ ਆਪਣਾ, ਠੀਕ ਹੈ। ਜਿਹਨੇ ਫੜ ਕੇ ਲਿਆਂਦਾ ਪਸ਼ੂ, ਅਸੀਂ ਉਹਦੇ ਪੈਸੇ ਦਿੰਦੇ ਹਾਂ।
ਨਾ? ਉਹ ਜਿਹੜੀ ਨਾ ਜੀ ਪੀ ਐਸ ਲੱਗਿਆ ਹੁੰਦਾ ਮਸ਼ੀਨ ਉੱਤੇ ਗੱਡੀ 'ਤੇ, ਉਹ ਵੀ ਚਿੱਪ ਕੱਢ ਦਿੰਦੇ ਆ, ਪਿੰਡਾਂ 'ਚੋਂ ਲੈ ਆਉਂਦੇ ਆ ਖਾਨਾ ਪੂਰਤੀ ਵਾਸਤੇ।
ਨਹੀਂ, ਉਹਦੇ 'ਚ ਜੀ ਪੀ ਐਸ ਲਾਉਣ ਵਾਲੀ ਤਾਂ ਕੋਈ ਗੱਲ ਹੈ ਹੀ ਨਹੀਂ ਜੀ ਕੋਈ।
ਨਹੀਂ ਗਾ, ਉਹ ਉਹਦੀ ਗੱਡੀ 'ਤੇ ਲੱਗਿਆ ਹੁੰਦਾ।
ਹਾਂ।
ਇੱਕ ਹੋਰ ਪੁਆਇੰਟ ਆ ਕਿ ਉਹਨੇ ਆਪਦੇ ਟਰੈਕਟਰ ਟਰਾਲੀ 'ਤੇ ਐਮ ਸੀ ਲਿਖਾ ਰੱਖਿਆ, ਉਹ ਲੀਗਲ ਹੈ ਇਸ ਤਰ੍ਹਾਂ ਲਗਾਉਣਾ?
ਨਹੀਂ, ਉਹ ਤਾਂ ਫਿਰ ਉਹ ਨਗਰ ਨਿਗਮ ਦੇ ਉਹ ਕਰਦਾ ਨਾ, ਤਾਂ ਲਿਖ ਲਿਆ ਹੋਣਾ ਉਹਨੇ।
ਓਕੇ, ਪਰ ਲਿਖ ਨਹੀਂ ਸਕਦਾ ਨਾ ਜੀ ਪ੍ਰਾਈਵੇਟ ਵਹੀਕਲ 'ਤੇ।
ਹਾਂ, ਉਹ ਤਾਂ ਪਤਾ ਪਤਾ ਤਾਂ ਨਹੀਂ, ਅਦਰਵਾਈਜ਼ ਤਾਂ ਫਿਰ ਪਤਾ ਹੀ ਨਹੀਂ ਚੱਲੇਗਾ ਜੀ ਪ੍ਰਾਈਵੇਟ ਬੰਦਾ ਜਾਂ ਕੌਣ ਹੈਗਾ।
ਓਕੇ,
ਉਹ ਨਗਰ ਨਿਗਮ ਦੇ ਬਿਹਾਫ 'ਤੇ ਕੰਮ ਕਰ ਰਿਹਾ ਨਾ ਜੀ। ਅਸੀਂ ਕਿਸੇ ਨੂੰ ਟੈਂਡਰ ਦਿੱਤਾ ਤਾਂ ਨਗਰ ਨਿਗਮ ਦਾ ਜਿਹੜਾ ਉਹ ਯੂਜ਼ ਕਰ ਸਕਦਾ ਨਾ ਫਿਰ ਉਹਨਾਂ।
ਵੀ ਤੁਹਾਡੇ ਨੌਲੇਜ 'ਚ ਹੈ ਵੀ ਵਿਜੀਲੈਂਸ ਕੋਲ ਵੀ ਸ਼ਿਕਾਇਤ ਹੋਈ ਹੈ?
ਨਹੀਂ ਨਹੀਂ, ਮੇਰੀ ਕੋਈ ਨੌਲੇਜ ਨਹੀਂ।
ਅੱਛਾ, ਚਲੋ ਠੀਕ ਹੈ ਜੀ, thank you.
ਹਾਂ।